ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਬਠਿੰਡਾ ਤੋਂ ਵਿਧਾਇਕ ਅਮਿਤ ਰਤਨ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਫੜੇ ਗਏ ਨੇ। ਜ਼ਿਕਰਯੋਗ ਹੈ ਕਿ ਅਮਿਤ ਰਤਨ ਨੂੰ ਵਿਜੀਲੈਂਸ ਦੇ ਦੁਆਰਾ ਰੰਗੇ ਹੱਥੀਂ 4 ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਫੜਿਆ ਗਿਆ ਸੀ ਅਤੇ ਉਸ ਤੋਂ ਬਾਅਦ ਲਗਾਤਾਰ ਵਿਰੋਧੀ ਪਾਰਟੀਆਂ ਦੇ ਵੱਲੋਂ ਅਮਿਤ ਰਤਨ ਅਤੇ ਆਮ ਆਦਮੀ ਪਾਰਟੀ ਦੇ ਉੱਤੇ ਤੰਜ ਕਸੇ ਜਾ ਰਹੇ ਸੀ। ਇਸ ਸਭ ਦੇ ਵਿਚਾਲੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਦੇ ਵੱਲੋਂ ਵੀ ਆਮ ਆਦਮੀ ਪਾਰਟੀ ਦੇ ਉੱਤੇ ਸ਼ਬਦਾਂ ਦੇ ਤੀਰ ਮਾਰੇ ਜਾ ਰਹੇ ਨੇ। Sukhbir Singh Badal ਨੇ ਕਿਹਾ ਕਿ ਅਮਿਤ ਰਤਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੱਢਿਆ ਹੋਇਆ ਲੀਡਰ ਸੀ ਅਤੇ ਆਮ ਆਦਮੀ ਪਾਰਟੀ ਨੇ ਅਜਿਹੇ ਲੀਡਰ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ, ਜਦੋਂ ਕਿ ਉਹਨਾਂ ਨੂੰ ਪਤਾ ਸੀ ਕਿ ਇਹ ਬੰਦਾ ਸ਼ੁਰੂ ਤੋਂ ਹੀ ਕਰਪਟ ਹੈ। ਇੱਥੇ ਹੀ ਬਸ ਨਹੀਂ, ਸੁਖਬੀਰ ਸਿੰਘ ਬਾਦਲ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਸ਼ਾਇਦ ਸ਼੍ਰੀ ਭਗਵੰਤ ਮਾਨ ਜੀ ਅਤੇ ਕੇਜਰੀਵਾਲ ਜੀ ਉਹਨਾਂ ਨੂੰ ਗ੍ਰਿਫਤਾਰ ਇਸ ਲਈ ਨਹੀਂ ਕਰ ਰਹੇ ਕਿਉਂਕਿ ਸ਼ਾਇਦ ਪੈਸਾ ਹੈ ਜਿਹੜਾ ਅਮਿਤ ਰਤਨ ਲੈਂਦੇ ਸੀ, ਉਹ ਸਾਰਾ ਪੈਸਾ ਕੇਜਰੀਵਾਲ ਅਤੇ ਭਗਵੰਤ ਮਾਨ ਕੋਲੇ ਜਾਂਦਾ ਹੈ।
ਸਰ, ਬੀਤੇ ਕੱਲ ਜਿਹੜਾ ਇਨਸੀਡੈਂਟ ਹੋਇਆ ਬਠਿੰਡਾ ਦਾ ਐਮਐਲਏ ਜਿਹੜਾ ਹੈਗਾ।
ਆਮ ਆਦਮੀ ਸਰਕਾਰ ਜਿਹੜੀ ਪੰਜਾਬ 'ਚ ਆਈ ਹੈ, ਉਹਨਾਂ ਨੇ ਕੀ ਕਿਹਾ ਸੀ ਸਰਕਾਰ ਬਣਨ ਤੋਂ ਪਹਿਲੇ ਕਿ ਸਾਡੀ ਇੱਕ ਇਮਾਨਦਾਰ ਪਾਰਟੀ ਹੈ, ਇਮਾਨਦਾਰ ਸਾਡੇ ਐਮਐਲਏ ਹੈ। ਤੇ ਹੋ ਕੀ ਰਿਹਾ? ਲਗਾਤਾਰ ਹਰ ਮਹੀਨੇ ਕੋਈ ਨਾ ਕੋਈ ਇਹਨਾਂ ਦਾ ਮੰਤਰੀ, ਕੋਈ ਨਾ ਕੋਈ ਉਹਨਾਂ ਦਾ ਐਮਐਲਏ ਫੜਿਆ ਜਾ ਰਿਹਾ ਤੇ ਨਾਲੇ ਫਿਰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਅਮਿਤ ਰਤਨ ਜਿਹੜਾ ਰੰਗੇ ਹੱਥ ਫੜਿਆ ਗਿਆ ਕੱਲ, ਜਿਹੜੇ ਸਰਪੰਚ ਉਸ ਪਿੰਡ ਦਾ, ਘੁੱਦੇ ਪਿੰਡ ਦੇ ਸਰਪੰਚ ਨੇ ਆਪ ਕਿਹਾ ਕਿ 25 ਲੱਖ ਦੀ ਗ੍ਰਾਂਟ ਵਿੱਚੋਂ 5 ਲੱਖ ਉਹਨੇ ਮੰਗਿਆ। ਉਹਨੇ ਸਾਰੀ ਰਿਕਾਰਡਿੰਗ ਕੀਤੀ ਤੇ ਉਹਨੇ ਆਪਣੀ ਦਰਖਾਸਤ ਵਿੱਚ ਵੀ ਕਿਹਾ ਤੇ ਜਦੋਂ ਰੇਡ ਪਈ ਵਿਜੀਲੈਂਸ ਦੀ, ਅਮਿਤ ਰਤਨ ਵੀ ਉੱਥੇ ਸੀ ਤੇ ਹੁਣ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਆਹ ਅਮਿਤ ਰਤਨ ਉਹ ਹੈ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਪਾਰਟੀ ਚੋਂ ਕੱਢਿਆ ਸੀ ਕਿਉਂਕਿ ਉਹਨੇ ਠੱਗੀਆਂ ਮਾਰੀਆਂ ਸੀ। ਅਸੀਂ ਆਪਣੀ ਪਾਰਟੀ ਦੀ ਇੱਕ ਹਾਈ ਪਾਵਰਡ ਕਮੇਟੀ ਮਲੂਕਾ ਸਾਹਿਬ ਦੀ ਅਗਵਾਈ ਥੱਲੇ ਬਣਾਈ ਸੀ ਕਿ ਦੇਖੋ, ਕਿਉਂਕਿ ਕਈ ਲੋਕਾਂ ਨੂੰ ਇਹਨੇ ਠੱਗੀ ਮਾਰੀ ਸੀ ਤੇ ਉਹ ਜਦੋਂ ਰਿਪੋਰਟ ਆਈ ਤੇ ਲੋਕੀ ਆਏ ਕਿ ਅਸੀਂ ਕਿਸੇ ਤੋਂ 5 ਲੱਖ, ਕਿਸੇ ਤੋਂ 10 ਲੱਖ, ਕਿਸੇ ਤੋਂ 2 ਲੱਖ ਮਾਰਿਆ ਸੀ, ਠੱਗੀ ਮਾਰੀ ਤੇ ਅਸੀਂ ਉਹਨੂੰ ਪਾਰਟੀ ਤੋਂ ਐਕਸਪੈਲ ਕਰ ਦਿੱਤਾ। ਉਸ ਐਕਸਪੈਲਡ ਪਾਰਟੀ ਅਸੀਂ ਕੀਤਾ ਤੇ ਕਰਪਟ ਬੰਦੇ ਨੂੰ ਆਮ ਆਦਮੀ ਪਾਰਟੀ ਨੇ ਫਿਰ ਤੋਂ ਟਿਕਟ ਦੇ ਦਿੱਤੀ ਤੇ ਨਤੀਜਾ ਉਹੀ ਹੈ। ਇਹਨੂੰ ਤਾਂ ਕਰਪਸ਼ਨ ਦੀ ਬਿਮਾਰੀ ਹੈ। ਇਹ ਤੋਂ ਜ਼ਿਆਦਾ ਮਾੜਾ ਬੰਦਾ, ਕਰਪਟ ਬੰਦਾ ਕੋਈ ਹੋ ਨਹੀਂ ਸਕਦਾ। ਮੈਂ ਕਹਿੰਦਾ ਭਗਵੰਤ ਮਾਨ ਨੂੰ ਬਚਾਉਣ ਦੀ ਬਜਾਏ ਇਹਨੂੰ ਇਮੀਡੀਏਟਲੀ ਅੰਦਰ ਕਰਨਾ ਚਾਹੀਦਾ ਹੈ। ਇਹ ਤੋਂ ਵੱਧ ਸਬੂਤ ਦੀ ਕੀ ਲੋੜ ਹੈ? ਸਰਪੰਚ ਦੀ ਤੇ ਉਸ ਐਮਐਲਏ ਦੀ ਰਿਕਾਰਡਿੰਗ ਹੈ, ਦਰਖਾਸਤ ਹੈ। ਹੁਣ ਰਾਤ ਨੂੰ ਕੱਲ ਪਿਛਲੇ ਦਰਵਾਜ਼ੇ ਤੋਂ ਕੱਢਿਆ ਪੁਲਿਸ ਨੇ। ਮਾਨ ਸਾਹਿਬ, ਕੇਜਰੀਵਾਲ ਸਾਹਿਬ, ਕਿਉਂ ਬਚਾ ਰਹੇ ਹੋ? ਕਿਉਂਕਿ ਸਾਰਾ ਪੈਸਾ ਤੁਹਾਡੇ ਕੋਲ ਜਾ ਰਿਹਾ ਇਸ ਲਈ।
Live Tej channel ਦੇ ਲਈ ਰਣਜੀਤ ਰਾਣਾ ਦੀ ਵਿਸ਼ੇਸ਼ ਰਿਪੋਰਟ।